Hello guys, welcome back to my new vlog. ਤੇ ਆਪਾਂ ਹੈ ਏਜੰਸੀ 'ਚ, ਜਿਵੇਂ ਤੁਸੀਂ ਦੇਖੇ ਰਾਹ 'ਚ ਆਪਾਂ ਆਉਂਦੇ ਸੀਗੇ ਤੇ ਦਿਖਾਉਣਾ ਤੁਹਾਨੂੰ ਕੀ ਕੀ ਕੰਮ ਕਰਨਾ ਤੇ ਡੈਕ ਵੀ ਫਿੱਟ ਕਰਾ ਕੇ ਲੈਣਾ, ਬੰਪਰ ਨੂੰ ਪੇਂਟ ਕਰਾਉਣਾ। ਚਲੋ ਜੀ। ਲੋ ਜੀ, ਪਹੁੰਚ ਗਏ ਮਿੱਤਰੋ ਏਜੰਸੀਆਂ 'ਚ, ਕਰਾਈਏ ਸਰਵਿਸ। ਲੋ ਜੀ, ਸਰਵਿਸ ਸਟੇਸ਼ਨ ਤੇ ਐਂਟਰ ਹੋ ਗਏ। ਲੋ ਜੀ, ਐਵੇਂ ਕਾਲੀ ਕਰ ਦਿੰਨੀ ਆ।
तो फिर बंद हो जाता है। तो उसका चेक वाला बत्ती आ रहा है, चेक वाला बत्ती भी नहीं आ
ਬੰਪਰ ਤੋਂ ਲਾਤੀਆਂ ਟੇਪਾਂ, ਇਹਦੇ ਹੁਣ ਮਾਰਾਂਗੇ ਉਹੀ ਬਲੈਕ।
रहा। ਕੋਈ ਬੰਦਾ ਬੰਦਾ ਦੇ ਦੋ ਯਾਰ ਤੁਹਾਡੇ ਪਿੰਡ ਦਾ ਕੰਮ ਤੇ ਇੱਥੇ।
ਜੇ ਕੋਈ ਤੇਲ ਤਾਂ ਕੱਢਤਾ ਇਹਦਾ, ਜਿਹੜੇ ਜਿਹੜੇ ਕੰਮ ਕਰਨਾ ਇਹਦਾ ਆਪਾਂ ਦੱਸਤੇ। ਚੱਕ ਕੇ ਲਿਆਉਣੇ, ਸਪਰੇਅ ਲੈ ਕੇ ਆਉਣੀ ਇਹਨਾਂ ਕੋਲ। ਹੁਣ ਕਾਲੀ ਸਪਰੇਅ ਮਾਰ ਦਾਂਗੇ ਗਰੇਜ ਤੇ ਬੰਪਰ ਤੇ। ਸਪਰੇਅ ਲੈ ਲਈ ਬੰਪਰ ਤੇ ਮਾਰਨ ਨੂੰ, ਤੇ ਇੱਕ ਸਪਰੇਅ ਦੀ ਸ਼ੀਸ਼ੀ ਬਾਅਦ ਚ ਉਹ ਕਹਿੰਦਾ ਦੂਜੀ ਦੁਕਾਨ ਤੋਂ ਲਿਆ ਕੇ ਦਿੰਦਾ। ਸਰਵਿਸ ਤਾਂ ਆਲਮੋਸਟ ਹੋ ਗਈ ਆ, ਤੇਲ ਬਦਲਤਾ, ਤੇਲ ਪਾਉਣਾ ਰਹਿ ਗਿਆ, ਬਾਕੀ ਫਿਲਟਰ ਫਿਲਟਰ ਤਾਂ ਬਦਲਤੇ।
ਨਾ ਕੋਈ ਯੂਟਿਊਬਰ ਬਣੀ ਫਿਰਦੇ ਆ ਪਤੰਦਰ, ਉਹ ਕਿ ਕੱਲ ਮੰਡੀ ਕਿੱਥੇ
ਲੋ ਜੀ, ਦੂਜੀ ਲਿਆਂਦੀ ਸ਼ੀਸ਼ੀ ਤੇ ਐ ਹੋਇਆ ਥੋੜਾ ਜਿਹਾ ਰਹਿ ਗਿਆ ਸੀ ਕੱਚ। ਅਸੀਂ ਕਿਹਾ ਇਹ ਵੀ ਕੰਨ ਛੱਡਣਾ, ਧੁੱਪੇ ਖੜਾ ਕੇ ਚੈੱਕ ਕਰ ਲਾਂਗੇ ਨਾਲੇ ਵੀ ਖਰਾਬ ਖਰੂਬ ਤਾਂ ਨਹੀਂ ਹੋਈ ਕਿਤੋਂ।
ਹੋਰ ਕੀ ਕਰ
ਚੱਕੋ ਜੀ, ਨਿਬੜ ਗਿਆ ਕੰਮ ਸਰਵਿਸ ਵਾਲਾ।
ਨਹੀਂ ਲਾਰੇ ਨਹੀਂ ਜੀ ਖਾਣ ਨੂੰ, ਮੈਨੂੰ ਲੱਗਦਾ ਇਧਰੋਂ ਹੋ ਗਿਆ ਕਿ ਨਾ ਉਹਦੇ ਕਰਕੇ।
ਹੁਣ ਚੈੱਕ ਬਾਕ ਕਰਨਗੇ। ਚੱਕੋ ਜੀ, ਟੈਸਟਿੰਗ ਕਰਦਾ ਬ੍ਰੇਕਾਂ ਦੀ।
ਦੇਖੋ ਕੱਲ ਗੱਡੀ ਉਰੀ ਖੜਾ ਗਿਆ।
ਚੱਕੋ ਜੀ।
ਆਪ ਨਾਲ ਜਾਂਦੀ ਕਰਨ।
ਲੋ ਜੀ, ਸਰਵਿਸ ਹੋ ਗਈ ਹੈ। ਧੋਣ ਨੂੰ ਇਹਨਾਂ ਕੋਲ ਹੈ ਨਹੀਂ ਸੀ, ਪ੍ਰੈਸ਼ਰ ਜਿਹਾ ਚੱਲਦਾ ਇਹਨਾਂ ਦਾ, ਬੰਦੇ ਵੀ ਹੈ ਨਹੀਂ ਸੀ। ਹੁਣ ਜਾ ਕੇ ਬਸ ਸਿਸਟਮ ਫਿੱਟ ਕਰਾਉਣੇ ਉਹਦਾ ਲਵਲੀ ਕੋਲੋਂ। ਕੋਈ ਜਿਹੜੀ ਸਮੋਕ ਹੋਈ ਲਹਾ ਤੀ, ਦੁਬਾਰਾ ਕਰਾਵਾਂਗੇ ਇਹਨੂੰ, ਚਿਰ ਹੋ ਗਿਆ। ਮੈਂ ਲੰਮਾ ਚਿਰ ਨਹੀਂ ਰੱਖਣੀ ਚਾਹੀਦੀ ਕਹਿੰਦੇ ਸੀ। ਇਹ ਤੇ ਵੀ ਕਰਾ ਦੀ ਮਗਰਾਟਾਂ ਤੇ, ਸੀਟਾਂ ਪੈਂਦੀਆਂ ਨੇ ਬੈਠਣ ਲੱਗੇ,
ਇਹੀ ਨਾ ਕਰਾਂ।
ਕਾਲੀ ਕਰਾ ਦਾਂਗੇ। ਲੋ ਵੀ ਬੰਪਰ ਦੇਖ ਲਓ ਫਿਰ, ਇਹ ਤੇ ਵੀ ਲਿਖਾਉਣਾ। ਤੇ ਡੈਕ ਦਾ ਆਪਾਂ ਛੱਡਿਆ ਉੱਥੇ
ਜਿਹੜੀ ਮੈਂ ਸੌ ਹਨਾ।
ਡੈਕ, ਉਹ ਕਹਿੰਦਾ ਕੱਲ ਨੂੰ ਠੀਕ ਕਰੂੰਗਾ, ਅੱਜ ਰੋਜ਼ਿਆਂ ਕਰਕੇ, ਕਹਿੰਦਾ ਰੋਜ਼ਿਆਂ ਕਰਕੇ ਕੰਮ ਵੱਧਦਾ ਆਇਆ ਹੈ, ਕਹਿੰਦਾ ਮੈਂ ਉਲਝਿਆ ਹੋਇਆ ਯਾਰ।
ਨਾ ਉਹਦੇ ਬੈਟਰੀ ਵਾਲੇ ਢਾਬੇ ਤੇ ਨਹੀਂ ਲਿਖਾਇਆ ਮਾਲਵਾ ਪਹਿਲਾਂ, ਉਹ ਵੀ ਲੈ ਗਏ, ਉਖੜ ਗਿਆ।
ਚੱਲ ਆਹ ਤਾਂ ਲਾ ਤੀ, ਹੁਣ ਇੱਥੇ ਦਵਾ ਨਵੀਂ ਲਵਾਵਾਂਗੇ।
ਮੂਸੇ ਵਾਲੇ ਦੀ ਫੋਟੋ ਲਾਈ ਸੀ, ਉਹ ਵੀ ਉਖੜ ਗਈ।
ਲੋ ਇਹ ਮਗਰੇਟਾਂ ਤੇ ਟੇਪ ਕਰਾਉਣੀ ਇੱਕ, ਇੱਕ ਇਹ ਤੇ ਕਰਾਉਣੀ ਕਰਾਉਣੀ ਹੈ, ਬੰਪਰ ਤੇ ਕਰਾਉਣਾ ਪਰ ਲਿਖਾਉਣਾ। ਬਾਕੀ ਦੇਖਦੇ ਛਤਰੀ ਤੇ ਇੱਕ ਅੱਧੀ ਚੀਜ਼ ਲਿਖਾ ਦਾਂਗੇ। ਸਪੀਕਰਾਂ ਦਾ ਕੰਮ ਕੱਲ੍ਹ ਨੂੰ। ਲੋ ਜੀ, ਮੈਟ ਤੇ ਵੀ ਕਰਨੀ ਹੈ, ਮੈਟ ਤੇ ਕਹਿੰਦੇ ਮਗਰਿਆੜ ਤੇ ਲਾ ਕੇ ਰੱਖਤਾ, ਉੱਧਰਲਾ ਖੋਲਦੇ ਨੇ ਦੂਜਾ। ਕੋਈ ਇੱਕ ਪਾਸੇ ਮਗਰਿਆੜਾਂ ਦਾ ਲੱਗ ਗਈ, ਦੂਜੇ ਪਾਸੇ ਲਾਉਣ ਲੱਗਾ ਆ। ਮੂਹਰੇ ਲਿਖਾਉਣਾ ਚਹਿਲ ਤੇ ਧਰਤੀ ਤੱਕ, ਚਹਿਲ ਲਿਖਾ ਕੇ ਨਾਲੇ ਧਰਤੀ ਤੱਕ ਲਿਖਾ ਦਾਂਗੇ। ਉੱਤੇ ਟੇਪ ਲਾ ਦੂਗਾ ਤੇ ਟੇਪ ਲਾ ਕੇ ਉੱਤੇ ਲਿਖ ਦੂ। ਪਹਿਲਾਂ ਆਪਣਾ ਇਕੱਲਾ ਉਹੀ ਸੀ ਤੇ ਮੂਹਰੇ ਲਿਖਿਆ ਹੁੰਦਾ ਸੀ, ਹੁਣ ਮੂਹਰੋਂ ਵੀ ਲਿਖਤਾ, ਉੱਥੇ ਵੀ ਲਿਖਤਾ।
ਚੱਲ ਤੂੰ, ਹਾਂ ਬਸ ਗਲੀਆਂ ਜਿਹੀਆਂ ਕੱਢ ਉਹਦੇ ਨਾਲ। ਚੱਲ ਤੇ ਫੇਰ ਤਾਂ ਚਲਾਵਾਂਗੇ ਇਹਨੂੰ, ਟਰਾਈ ਲਵਾਂਗੇ ਇਹਨੂੰ।
ਲਾ ਤੇ ਡੰਡੇ ਮਗਰਿਆਟਾਂ ਦੇ, ਮੂਹਰੇ ਵੀ ਲਾਤੀ ਇਹਨੇ ਟੇਪ, ਟੇਪ ਲਾਤੀ, ਹੁਣ ਇਹ ਤੇ ਲਿਖ ਦੂ।
ਸੀ ਤਾਂ ਡਬਲ
ਬੜਾ ਵੱਡਾ ਨਹੀਂ ਹੈ।
ਨਹੀਂ ਵਾਧੂ ਨਹੀਂ।
ਲੈ ਵੀ ਮਿੱਤਰਾ, ਆ ਲਾਈਟਾਂ ਵਿਚਾਲੇ ਹੀ ਨੇ, ਦੇਖ ਲੈ ਹੁਣ। ਲੋ ਜੀ, ਧਰਤੀ ਧੱਕ ਲਿਖਾਉਣਾ ਇੱਕ ਪੰਜਾਬ, ਪੰਜਾਬ ਦਾ ਨਕਸ਼ਾ, ਇੱਕ ਚਹਿਲ। ਪਹਿਲਾ ਚਹਿਲ ਆਪਣਾ ਪੰਜਾਬੀ 'ਚ ਲਿਖਾਇਆ ਸੀ, ਗੁਰਵੀਰ ਸਿੰਘ ਕਹਿੰਦਾ ਅੰਗਰੇਜ਼ੀ 'ਚ ਲਿਖਾਉਣਾ। ਆ ਤਾਰ ਹੀ
ਘੱਟ ਖੜੂ ਇਹਦੇ ਤੇ,
ਹੈਂ
ਘੱਟ ਖੜੂ ਇਹਦੇ ਤੇ।
ਛੋਟੀ ਬਣਨੀ ਸੀ,
ਨਾ ਖੜੂ ਘੱਟ। ਆਹ ਚੀਜ਼ ਕੁਛ ਹੋਰ ਆ,
ਇਹ ਫਾਰਮ ਦੂਜੀ ਆ।
ਇਹਦੇ ਵਿੱਚ ਹਵਾ ਭਰੀ ਜਾਂਦੀ ਤੇ ਲੱਗਦਾ।
ਲੋ ਜੀ, ਓਕੇ ਆ। ਇੱਕ ਇੱਕ ਚੀਜ਼ ਰਹਿ ਗਈ,
ਉਹ ਰਹਿ ਗਿਆ ਉੱਥੇ ਲਾਉਣਾ ਇਹਦੇ ਚੱਕਾ ਜਾ।
ਹੋਰ ਕੀ ਲਾਉਣਾ ਇੱਧਰ? ਉਹ ਜੰਡੂ ਲਿਖਾ ਦੇਣਾ ਉੱਥੇ, ਲੀਰਾਂ ਦੂਰ ਰਹਿਣ, ਮੁੰਡਾ ਕਹਿੰਦਾ ਲਿਖਾਉਣਾ, ਇਹ ਮੁੰਡੇ ਦੀ ਫਰਮਾਇਸ਼ ਆ ਇਹ।
ਓਏ ਮੇਰਾ।
ਸ਼ਕੋਈ ਯੱਕਾ ਲਗਾਤਾ ਮੁੰਡੇ ਨੇ, ਲਾਲ ਕਰਦੇ ਸੀ ਧਰਤੀ ਤੱਕ ਦੂਰ ਰਹੋ ਭਾਈ, ਮੁੰਡਾ ਕਹਿੰਦਾ। ਇਹ ਮੁੰਡੇ ਦੀ ਕਾਢਾਂ ਨੇ। ਲੋ ਜੀ, ਧੋਦਾ ਟਰੈਕਟਰ ਮਾਰ ਕੇ ਸ਼ੈਂਪੂ ਪੂਰਾ ਕਲੀਨ ਕਰਤਾ ਸਾਰਾ ਹੀ ਏ ਟੂ ਜ਼ੈਡ। ਹੁਣ ਸੁੱਕ ਜੂਗਾ, ਸਾਨੂੰ ਡੰਗਰਾਂ ਡੁੰਗਰਾਂ ਨੂੰ ਪਾਣੀ ਪਿਆਉਣੇ ਆ। ਚੱਕੋ ਜੀ, ਓਕੇ ਰਿਪੋਰਟ। ਪੂਰਾ ਸ਼ੈਂਪੂ ਸ਼ੈਂਪੂ ਮਾਰਦਾ ਜੜਾਂ 'ਚ ਵੀ। ਚਲੋ ਕਰਦੇ ਆ ਵੀਡੀਓ the and ਫਿਰ। ਤੇ ਹਾਂਜੀ, ਘਰੇ ਪਹੁੰਚ ਗਿਆ, ਟਰੈਕਟਰ ਧੋਣ ਲੱਗਿਆ ਮੈਂ ਤੇ ਏਜੰਸੀ ਵਾਲਿਆਂ ਨੂੰ ਧੋ ਕੇ ਦਿੱਤਾ ਨਹੀਂ ਸੀ। ਦੱਸੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ? ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।